ਨਾ ਕੀ ਗੱਲ ਭਾਂਤਿਆ, ਤੈਨੂੰ ਟਾਈਮ ਨਹੀਂ ਪਤਾ ਲੱਗਦਾ? ਤੈਨੂੰ ਬੁਲਾਇਆ ਕਿੰਨੇ ਵਜੇ ਸੀ ਤੇ ਤੂੰ ਆਇਆ ਕਿੰਨੇ ਵਜੇ ਆ? ਜਨਾਬ, ਕਾਸ ਤੋਂ ਗੁੱਸਾ ਕਰੀ ਜਾਂਦੇ ਹੋ? ਮੈਂ ਪਤਾ ਕਾਸ ਤੋਂ ਲੇਟ ਹੋ ਗਿਆ? ਆ ਜਿਹੜੀ ਨਹਿਰ 'ਚ ਇਨੋਵਾ ਗੱਡੀ ਡਿੱਗੀ ਸੀ ਤੇ ਜਿਨ੍ਹਾਂ ਨੇ ਉਹਨਾਂ ਨੂੰ ਬਚਾਇਆ ਸੀ ਗਿਆਰਾਂ ਜਾਨਾਂ ਨੂੰ, ਉਹ ਦੋ ਬੱਚਿਆਂ ਨੂੰ ਸਨਮਾਨਿਤ ਕਰਕੇ ਆਇਆ, ਤਾਂ ਕਰਕੇ ਲੇਟ ਹੋ ਗਿਆ। ਹਾਏ ਓਏ ਰੱਬਾ, ਇਹ ਸਰਕਾਰ ਚਲਾਊ। ਭਾਂਤਿਆ, ਤੂੰ ਉਹਨਾਂ ਨੂੰ ਸਨਮਾਨਿਤ ਕੀਤਾ, ਚੱਲ ਬਹੁਤ ਵਧੀਆ ਗੱਲ ਆ, ਫਿਰ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਜਿਹੜੇ ਪਤੰਦਰ ਪੰਜ ਸੀਟਰ 'ਚ ਗਿਆਰਾਂ ਬਿਠਾਈ ਬੈਠਾ ਸੀ। ਜਨਾਬ, ਮੈਂ ਨਹੀਂ ਕਰਦਾ ਐ ਵੀ, ਮੈਂ ਇੱਥੇ ਬੇਇੱਜ਼ਤੀ ਕਰਾਉਣ ਥੋੜ੍ਹਾ ਆਇਆ। ਉਧਰ ਵਿਰੋਧੀ ਪਾਰਟੀਆਂ ਬੇਇੱਜ਼ਤੀ ਕਰੀ ਜਾਂਦੀਆਂ, ਕਹਿੰਦੇ ਇਹਨੇ ਆ ਲੈਂਡ ਪੂਲਿੰਗ ਵਾਲਾ ਫਾਰਮੂਲਾ ਜਾਂ ਛੇੜ ਕੇ ਪੰਗਾ ਹੀ ਲੈ ਲਿਆ, ਕੀਤਾ ਵੈਸੇ ਇਹਨੇ ਗਲਤੀ ਆ। ਪਤੰਦਰ ਪਤਾ ਨਹੀਂ ਕਿਹੜੀ ਮਾੜੀ ਘੜੀ 'ਚ ਬਾ ਲੈਂਡ ਪੂਲਿੰਗ ਵਾਲੀ ਪਾਲਿਸੀ ਜੀ ਸਟਾਰਟ ਕਰ ਬੈਠਾ। Bikram Majithia ਨੂੰ ਜੇਲ੍ਹ 'ਚ ਡੱਕ ਕੇ ਸਵਾਦ ਆਈ ਜਾਂਦਾ ਸੀ, ਨਿੱਤ ਨਵੀਂ ਖਬਰ ਆਉਂਦੀ ਸੀ ਟ੍ਰੈਂਡਿੰਗ 'ਚ ਵੀ ਆਹ ਕਰਤਾ, ਵਾਹ ਕਰਤਾ। ਦੂਜੀ ਗੱਲ ਜਨਾਬ, ਤੁਸੀਂ ਮੈਨੂੰ ਹੁਕਮ ਜੇ ਨਾ ਦਿਆ ਕਰੋ, ਪੰਜਾਬ ਦਾ ਸੀ ਐਮ ਮੈਂ ਆ ਮੈਂ। ਅੱਛਾ, ਐਡੀ ਗੱਲਬਾਤ ਹੋ ਗਈ ਹੁਣ। ਅੱਗੇ ਤਾਂ ਤੂੰ ਹਰ ਇੱਕ ਗੱਲ ਮੇਰੇ ਤੋਂ ਪੁੱਛ ਕੇ ਕਰਦਾਗਾ। ਦੇਖ ਲਾ, ਸ਼ਾਮ ਹੋਣ ਵਾਲੀ ਆ। ਜਨਾਬ, ਇਹ ਤਾਂ ਫਿਰ ਬਾਹਲੀ ਗਲਤ ਗੱਲ ਆ, ਤੁਸੀਂ ਸ਼ਾਮ ਦਾ ਲਾਲਚ ਜਿਹਾ ਦੇ ਕੇ ਜਿਹੜਾ ਕੰਮ ਕਰਦੇ ਹੋ ਨਾ, ਬਹੁਤ ਗਲਤ ਆ, ਤੁਹਾਡੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਉਧਰ ਮਜੀਠੀਆ ਕਹਿੰਦੇ ਜੀਓ ਦਾ ਸਿਮ ਲੈ ਕੇ ਕਪਿਲ ਸ਼ਰਮਾ ਸ਼ੋਅ ਦੇਖੀ ਜਾਂਦਾ।